ਮਲੋਟ ਪਹੁੰਚੇ, ਸੀਵਰੇਜ ਦੀ ਸਮੱਸਿਆ ਨੂੰ ਤੁਸੀਂ ਇੱਕ ਮੀਟਿੰਗ ਦੇ ਜ਼ਰੀਏ ਜਿਹੜਾ ਸੁਣਿਆ, ਕੀ ਕੋਈ ਸਮੱਸਿਆ ਸਾਹਮਣੇ ਆਈਆਂ ਕਿ ਆਪਣੇ ਵੱਲੋਂ ਕੋਈ ਹੱਲ ਦਿੰਦੇ ਹੋ ਮਲੋਟ ਦੇ ਵਿੱਚ, ਅਹ ਕੀ ਕਹੋਗੇ ਸਰ?
ਸਭ ਤੋਂ ਪਹਿਲਾਂ ਮਲੋਟ ਦੇ ਅੰਦਰ ਚਾਰ ਮੇਨ ਸਮੱਸਿਆ, ਇਹਨੂੰ ਅਸੀਂ ਚਾਰ ਹਿੱਸਿਆਂ ਡਿਵਾਈਡ ਕੀਤਾ। ਇੱਕ ਹੈ ਕਿ ਜਿਹੜੀ ਸਾਡੇ ਸੀਵਰੇਜ ਟ੍ਰੀਟਮੈਂਟ ਪਲਾਂਟ ਤੋਂ ਬਾਅਦ ਸਾਡੀ ਰਾਈਜ਼ਿੰਗ ਡਰੇਨ ਹੈਗੀ ਹੈ, ਉਹਦਾ ਟੈਂਡਰ ਆਲਮੋਸਟ ਕੰਪਲੀਟ ਹੋ ਗਿਆ, ਤੀਹ ਸਤੰਬਰ ਤੱਕ ਉਹ ਖੋਲ੍ਹ ਦਾਂਗੇ। ਉਸ ਤੋਂ ਬਾਅਦ ਸੀਵਰੇਜ ਦਾ ਜਿਹੜਾ ਬੈਕ ਮਾਰਦਾ ਨਾ ਪਾਣੀ, ਉਹ ਬੈਕ ਮਾਰਨਾ ਬੰਦ ਹੋ ਜਾਏਗਾ, ਇੱਕ ਸਮੱਸਿਆ। ਦੂਜੀ ਸਮੱਸਿਆ, ਕਾਫੀ ਸਾਲਾਂ ਤੋਂ ਸੀਵਰੇਜ ਦਾ ਜਿਹੜੀ ਡੀਸਿਲਟਿੰਗ ਹੁੰਦੀ ਹੈ, ਉਹ ਪ੍ਰੋਸੀਜਰ ਨਹੀਂ ਹੋਇਆ। ਉਹਦੇ ਦੋ ਟੈਂਡਰ ਅਪਰੂਵ ਕਰਤੇ ਨੇ, ਉਹ ਜ਼ਿਆਦਾ ਤੋਂ ਜ਼ਿਆਦਾ ਅੱਠ ਜਾਂ ਨੌਂ ਸਤੰਬਰ ਤੋਂ ਉਹ ਕੰਮ ਸ਼ੁਰੂ ਹੋ ਜਾਏਗਾ। ਉਹ ਪੰਜਾਹ ਪੰਜਾਹ ਲੱਖ ਦੇ ਦੋ ਟੈਂਡਰ ਨੇ, ਉਹਨੂੰ ਅਪਰੂਵ। ਤੀਜੀ ਸਮੱਸਿਆ ਜਿਹੜੀ ਅੱਗੇ ਆਈ ਸੀ ਕਿ ਪਾਣੀ ਜਿਹੜਾ ਹੈਗਾ ਹੈ ਪੀਣ ਵਾਲਾ, ਉਹਦੇ ਨਾਲ ਸੀਵਰੇਜ ਮਿਕਸ ਹੋ ਰਿਹਾ। ਉੱਥੇ ਪੰਜ ਇਲਾਕਿਆਂ ਨੂੰ ਸਿਲੈਕਟ ਕਰ ਦਿੱਤਾ ਗਿਆ। ਪੰਜ ਇਲਾਕੇ ਦੇ ਅੰਦਰ ਅਸੀਂ ਸੈਂਪਲਸ ਕਲੈਕਟ ਕਰਾਂਗੇ ਤੇ ਉੱਥੇ ਜਿਹੜੀ ਵੀ ਪ੍ਰੋਬਲਮ ਹੈਗੀ ਹੈ ਉਹਨੂੰ ਲੱਭ ਕੇ, ਜਿਹੜੇ ਪਾਈਪਾਂ ਕਿਉਂਕਿ ਓਵਰਲੈਪ ਕਰਦੀਆਂ ਹੁੰਦੀਆਂ ਕਈ ਵਾਰ, ਜਦ ਆਪਾਂ ਟਿੱਲੂ ਪੰਪ ਲਾਉਂਦੇ ਹਾਂ ਤੇ ਉਹ ਗੰਦਾ ਪਾਣੀ ਖਿੱਚ ਲੈਂਦਾ ਜਦ ਮੀਂਹ ਦਾ ਪਾਣੀ ਜ਼ਿਆਦਾ ਆਏ, ਉਹਨੂੰ ਵੀ ਆਪਾਂ ਸੋਲਵ ਕਰਾਂਗੇ। ਇੱਕ ਮੇਨ ਬਾਜ਼ਾਰ ਤੇ ਇੱਕ ਇੱਕੀ ਨੰਬਰ ਕਿਹੜਾ ਸੀਗਾ, ਉੱਥੇ ਇੱਕ ਨੀਵੇਂ ਵਾਲੇ ਪਾਸੇ ਸੀਵਰੇਜ ਜਾਂਦਾ ਹੈ, ਉਹਦਾ ਵੀ ਟੈਂਡਰ ਲਗਾ ਦਿੱਤਾ ਗਿਆ ਹੈ, ਉਹ ਵੀ ਨੌਂ ਤਰੀਕ ਤੱਕ ਅਸੀਂ ਉਸ ਨੂੰ ਵੀ ਸ਼ੁਰੂ ਕਰ ਦਾਂਗੇ। ਤੇ ਇੱਕ ਜਿਹੜੀ ਹੋਰ ਸਮੱਸਿਆ ਹੈਗੀ ਹੈ ਕਿ ਮੇਨ ਬਾਜ਼ਾਰ ਦੇ ਅੰਦਰ ਪਾਣੀ ਖੜਾ ਹੁੰਦਾ। ਮੇਨ ਬਾਜ਼ਾਰ ਦੇ ਪਾਣੀ ਦੇ ਅੰਦਰ ਜਿਹੜੀ ਅਸੀਂ ਡੀਸਿਲਟਿੰਗ ਕਰਨ ਲੱਗੇ ਹਾਂ, ਉਹ ਮੇਨ ਬਾਜ਼ਾਰ ਤੋਂ ਹੀ ਸ਼ੁਰੂ ਕਰ ਰਹੇ ਹਾਂ ਤੇ ਜਦ ਤੱਕ ਉਹ ਨਹੀਂ ਹੁੰਦਾ, ਉਹਨੂੰ ਦੂਜਾ ਪ੍ਰਪੋਜ਼ਲ ਇਹ ਵੀ ਹੈ ਵੀ ਉਹਨੂੰ ਥੋੜਾ ਉੱਪਰ ਕਰ ਦਾਂਗੇ ਤੇ ਉਹ ਸਾਰਾ ਪਾਣੀ ਸਾਰੇ ਇਲਾਕਿਆਂ ਦਾ ਉੱਥੇ ਜਾ ਕੇ ਕਲੈਕਟ ਹੋਏ। ਤੇ ਇਹ ਜਿਹੜੀਆਂ ਪੰਜ ਸਮੱਸਿਆ ਨੇ, ਔਰ ਮੈਂ ਸਮਝਦਾ ਕਿ ਸਾਰਿਆਂ ਦੇ ਉੱਤੇ ਜਿਹੜਾ ਹੱਲ ਹੈਗਾ ਉਹ ਲੱਭ ਚੁੱਕਿਆ ਹੈ, ਕਿਉਂਕਿ ਈਓ ਸਾਹਿਬ ਤੇ ਸੀਵਰੇਜ ਬੋਰਡ ਦੇ ਸਾਰੇ ਸਾਥੀ ਸਾਡੇ ਨਾਲ ਸੀਗੇ ਤੇ ਨੌਂ ਸਤੰਬਰ ਤੱਕ ਅਸੀਂ ਇਹਦੀ ਡੈਡਲਾਈਨ ਦਿੱਤੀ ਹੈ। ਕੁਛ ਤਾਂ ਤੀਹ ਤਰੀਕ ਨੂੰ ਸ਼ੁਰੂ ਕਰ ਦਾਂਗੇ ਔਰ ਜਿਹੜਾ ਰਹਿ ਜਾਊਗਾ ਉਹ ਨੌਂ ਤਰੀਕ ਤੱਕ ਅਸੀਂ ਸ਼ੁਰੂ ਕਰਾਂਗੇ।
ਇਹਦੇ ਵਿੱਚ ਆਲੇ ਦੁਆਲੇ ਜਿਹੜਾ ਗੰਦਾ ਪਾਣੀ ਖੜ੍ਹਾ ਹੁੰਦਾ ਤੇ ਕਈ ਵੀਡੀਓ ਵਾਇਰਲ ਹੁੰਦੀ ਹੈ, ਜਿਹੜਾ ਗੰਦਾ ਪਾਣੀ ਜਿਹੜਾ ਵਾਟਰ ਦੇ ਅੰਦਰ ਜਾ ਰਿਹਾ।
ਉਹਦੇ ਲਈ ਅਸੀਂ ਇੱਕ ਰਿਪੋਰਟ ਮੰਗੀ ਹੈ ਈਓ ਸਾਹਿਬ ਤੇ ਜਿਹੜੇ ਉਹ ਹੈਗੇ ਨੇ ਸਾਡੇ ਐਕਸੀਅਨ ਤੇ ਚੀਫ ਇੰਜੀਨੀਅਰ, ਉਹਨਾਂ ਤੋਂ ਇੱਕ ਰਿਪੋਰਟ ਮੰਗੀ ਹੈ, ਕਿਉਂਕਿ ਇੱਕ ਵੀਡੀਓ ਸਾਨੂੰ ਵੀ ਦੱਸਿਆ ਗਿਆ ਇੱਥੇ ਮੀਟਿੰਗ 'ਚ ਸਾਡੇ ਬਲਾਕ ਪ੍ਰਧਾਨਾਂ ਤੋਂ ਕਿ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ, ਉਹਦੀ ਰਿਪੋਰਟ ਮੰਗ ਲਈ ਗਈ ਹੈ ਤਾਂ ਕਿ ਉਹਦੇ ਉੱਤੇ ਅਗਰ ਕੋਈ ਵੀ ਰੀਕਨਸਟਰਕਸ਼ਨ ਕਰਨੀ ਹੈ, ਰੀਕਨਸਟਰਕਸ਼ਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਨੂੰ ਚੇਂਜ ਹੀ ਕਰ ਦਾਂਗੇ, ਉੱਥੇ ਜਿਹੜਾ ਪਾਣੀ ਹੈ ਜਿੱਥੋਂ ਮਿਕਸਿੰਗ ਹੋ ਰਹੀ ਹੈਗੀ ਹੈ, ਉਸ ਚੀਜ਼ ਨੂੰ ਆਇਡੈਂਟੀਫਾਈ ਕਰਕੇ ਉੱਥੇ ਜਿਹੜੀ ਵੀ ਰਿਪੇਅਰ ਹੋਣ ਵਾਲੀ ਹੋਏਗੀ ਜਾਂ ਉਸ 'ਚ ਨਵੀਂ ਪਾਈਪ ਪੈਣ ਵਾਲੀ ਹੋਏਗੀ, ਉਹਨੂੰ ਅਸੀਂ ਪਾ
ਇਹਦੇ ਵਿੱਚ ਇੱਕ ਗੱਲ ਦੱਸੀ ਜਾਂਦੀ ਹੈ ਸਾਹਿਬ ਵੱਲੋਂ ਕਿ ਉਹ ਪੱਚੀ ਪਰਸੈਂਟ ਜਿਹੜੀ ਉਹਨਾਂ ਕੋਲ ਮਸ਼ੀਨਰੀ ਆ, ਜਿਹਦੇ ਨਾਲ ਉਹ ਸ਼ਹਿਰ ਦੀ ਸਾਂਭ ਸੰਭਾਲ ਕਰਦੇ ਪਏ ਆ ਤੇ ਉਹਨਾਂ ਨੂੰ ਜਿਹੜੇ ਅਹ, ਨਵੀਂ ਮਸ਼ੀਨਰੀ ਦੀ ਜ਼ਰੂਰਤ ਹੈ, ਉਹ ਇਸ ਤਰ੍ਹਾਂ ਦੀ ਕੋਈ ਤੁਹਾਡੇ
ਨਹੀਂ ਨਹੀਂ, ਇਹ ਪੁਆਇੰਟ ਸਾਡਾ ਰਹਿ ਗਿਆ ਸੀਗਾ, ਬਹੁਤ ਵਧੀਆ ਕੀਤਾ ਤੁਸੀਂ ਇਹ ਸਵਾਲ ਪਾਇਆ। ਇੱਕ ਨਵੀਂ ਮਸ਼ੀਨ ਜਿਹੜੀ ਹੈਗੀ ਹੈ, ਜਿਸ 'ਚ ਅਸੀਂ ਕਹਿ ਲਓ ਵੀ ਟਰੈਕਟਰ ਦੇ ਉੱਤੇ ਸਾਰੀ ਮਸ਼ੀਨਰੀ ਨਵੀਂ ਲੱਗੀ ਹੋਏਗੀ, ਉਹ ਸਾਡੇ ਕੋਲ ਆਲਰੇਡੀ ਆਰਡਰ ਕੀਤੀ ਹੋਈ ਸੀ, ਆ ਗਈ ਹੈ। ਉਹ ਚੰਡੀਗੜ੍ਹੋਂ ਅਸੀਂ ਜਾਂਦੇ ਉਹਦੇ ਆਰਡਰ ਕਰਕੇ ਉਹਨੂੰ ਇੱਥੇ ਭੇਜ।
ਜਦੋਂ ਸੀਵਰੇਜ ਦੀ ਸਫਾਈ ਕਰਦੀ ਹੈ ਤਾਂ ਸਾਰਾ ਜਿਹੜਾ ਗੰਦ ਹੈ ਗਲੀਆਂ ਦੇ ਵਿੱਚ ਹੀ ਖਿਲਾਰ ਕੇ ਮਤਲਬ ਆਪਣਾ ਚਲੀ ਜਾਂਦੀ ਹੈ। ਹਾਲਾਂਕਿ ਇਹਨਾਂ ਕੋਲ ਜਾਂ ਮਸ਼ੀਨਾਂ ਹੋਰ ਵੀ ਹੈਗੀਆਂ ਕਿ ਕੋਈ ਹੈਗਾ ਜਿਹੜਾ ਉਸ ਨੂੰ ਇਕੱਠਾ ਕਰਕੇ ਨਾਲ ਲਿਜਾ ਸਕਦਾ ਹੈ।
ਇਹਦਾ ਹੱਲ ਇਹ ਕੀਤਾ, ਜਿਹੜੀ ਐਤਕੀ ਆਪਾਂ ਡੀਸਿਲਟਿੰਗ ਕਰਾਉਣ ਲੱਗੇ ਹਾਂ, ਉਸ 'ਚ ਨਾ ਸੀਸੀਟੀਵੀ ਕੈਮਰੇ ਨਾਲ ਹੋਣ, ਉਹ ਪਾਈਪ ਅੰਦਰ ਜਾਏਗਾ, ਉੱਥੋਂ ਉਹ ਖਿੱਚਦਾ ਰਹੇਗਾ, ਉਹ ਖਿੱਚ ਕੇ ਟੈਂਕਰ ਦੇ ਅੰਦਰ ਹੀ ਸਟੋਰ ਹੋਏਗਾ। ਜਿਵੇਂ ਪਹਿਲਾਂ ਅਸੀਂ ਕੱਢਦੇ ਸੀ ਨਾ, ਕੱਢ ਕੇ ਸਾਈਡ ਤੇ ਰੱਖ ਦਿੰਦੇ, ਪਾਣੀ ਸੁੱਕ ਜਾਏਗਾ ਫਿਰ ਚੱਕ ਲਾਂਗੇ, ਉਹਨੂੰ ਅਸੀਂ ਚੇਂਜ ਕਰਤਾ। ਦੋ ਪੰਜਾਹ ਪੰਜਾਹ ਲੱਖ ਦੇ ਟੈਂਡਰ ਡੀਸਿਲਟਿੰਗ ਦੇ ਵੀ ਲੱਗੇ ਨੇ, ਜਿਹੜਾ ਪਾਈਪ ਪਾ ਕੇ ਉਹਨੂੰ ਕੱਢਣਗੇ, ਉਹਨੂੰ ਖਿੱਚ ਕੇ ਨਾਲ ਦੇ ਨਾਲ ਲੈ ਜਾਣਗੇ ਟੈਂਕਰ।
ਗੱਲ ਕਰੀਏ ਕਿ ਜਿਹੜਾ ਆਪਾਂ ਕੁਦਰਤੀ ਪਾਣੀ ਸਾਂਭ ਸੰਭਾਲ ਦੇ ਨਾਲ ਸੰਬੰਧਿਤ, ਤੇ ਜੇਕਰ ਮੀਂਹ ਦਾ ਪਾਣੀ ਆਉਂਦਾ ਪਿਆ ਤਾਂ ਉਸਨੂੰ ਸਟੋਰ ਕਰਕੇ ਬਾਅਦ ਦੇ ਵਿੱਚ ਵਰਤਿਆ ਜਾ ਸਕਦਾ, ਪਰ ਆਪਾਂ ਜਿਹੜਾ ਸੀਵਰੇਜ ਸਮੱਸਿਆ ਨਾਲ ਜਿਹੜਾ ਜੂਝ ਰਹੇ ਹਾਂ ਜਿਹੜਾ ਹੈਗਾ, ਕੀ ਤੁਸੀਂ ਇਸ ਤਰ੍ਹਾਂ ਦੇ ਪ੍ਰੋਜੈਕਟ ਆਉਣ ਵਾਲੇ ਸਮੇਂ ਦੇ ਵਿੱਚ ਸੋਚ ਰਹੇ ਹੋ?
ਦੇਖੋ, ਇਹਨੂੰ ਇਸ ਪ੍ਰੋਜੈਕਟ ਨੂੰ ਕਹਿੰਦੇ ਆ ਰੇਨ ਹਾਰਵੈਸਟਿੰਗ। ਰੇਨ ਹਾਰਵੈਸਟਿੰਗ ਦੇ ਅੰਦਰ ਕੀ ਹੁੰਦਾ ਹੈ, ਜਿਵੇਂ ਪੁਰਾਣੇ ਟਾਈਮ ਦੇ ਅੰਦਰ ਆਪਾਂ ਕਹਿੰਦੇ ਹੁੰਦੇ ਸੀ ਨਾ, ਪਿੰਡਾਂ ਦੇ ਅੰਦਰ ਜਿਹੜਾ ਵੀ ਪਾਣੀ ਇਕੱਠਾ ਹੁੰਦਾ ਸੀਗਾ ਬਾਰਿਸ਼ਾਂ ਦਾ, ਉਹਨੂੰ ਚੱਕ ਕੇ ਉਹਨੂੰ ਰੀਸਟੋਰ ਕਰ ਦਿੰਦੇ ਸੀ। ਉਸ ਚੀਜ਼ ਦੇ ਅੰਦਰ ਸਾਡੇ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਹੈ, ਹੋਰ ਡਿਪਾਰਟਮੈਂਟਸ ਹੈਗੇ ਨੇ, ਉਹਨਾਂ ਨਾਲ ਡਿਸਕਸ਼ਨ ਕਰਾਂਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਲਰੇਡੀ ਰੇਨ ਹਾਰਵੈਸਟਿੰਗ ਦੇ ਉੱਤੇ ਬਹੁਤ ਵੱਡਾ ਕੰਮ ਸ਼ੁਰੂ ਕੀਤਾ ਹੋਇਆ। ਉਹਦੇ ਨਾਲ ਅਸੀਂ ਡਿਸਕਸ਼ਨ ਕਰਾਂਗੇ ਤੇ ਜ਼ਰੂਰ ਜਿਹੜਾ ਗਰਾਊਂਡ ਵਾਟਰ ਨੂੰ ਵਧਾਉਣ ਦਾ ਇੱਕੋ ਤਰੀਕਾ ਹੈ ਕਿ ਜਿਹੜੀ ਬਾਰਿਸ਼ਾਂ ਦਾ ਪਾਣੀ ਹੈ ਉਹਨੂੰ ਆਪਾਂ ਸਟੋਰ ਕਰੀਏ, ਧਰਤੀ 'ਚ ਵਾਪਸ ਪਾਈਏ, ਤਾਂ ਕਿ ਜਿਹੜਾ ਲੈਵਲ ਥੱਲੇ ਜਾ ਰਿਹਾ ਉਹਨੂੰ ਵੀ ਉੱਪਰ ਕੀਤਾ ਜਾਏ। ਇਹਦੇ ਲਈ ਡਿਪਾਰਟਮੈਂਟ ਅਲੱਗ ਹੈ, ਪਰ ਅਸੀਂ ਉਹਨਾਂ ਨਾਲ ਆਲਰੇਡੀ ਡਿਸਕਸ਼ਨ 'ਚ ਨੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨੂੰ ਅਪਰੂਵ ਕਰ ਚੁੱਕੇ।
ਜ਼ਿਆਦਾਤਰ ਜਿਹੜੇ ਸੀਵਰੇਜ ਜਿਹੜੇ ਡਿਸਪੋਜ਼ਲ ਨੇ।
ਇੱਥੇ ਹੁਣ ਸ਼ਹਿਰ ਦੀਆਂ ਦੋ ਸਮੱਸਿਆ ਨੇ। ਇੱਕ ਤਾਂ ਜਿਹੜੇ ਡੰਗਰਾਂ ਦਾ ਵੀ ਗੋਹਾ ਹੁੰਦਾ ਹੈ, ਉਹ ਵੀ ਆਪਾਂ ਸੀਵਰੇਜ 'ਚ ਪਾ ਦਿੰਦੇ। ਉਹਦੇ ਲਈ ਅਸੀਂ ਬੇਨਤੀ ਕਰਾਂਗੇ ਸ਼ਹਿਰ ਵਾਸੀਆਂ ਨੂੰ ਕਿ ਜਿੰਨਾ ਵੀ ਵੇਸਟ ਹੈਗਾ ਉਹਨੂੰ ਸੀਵਰੇਜ 'ਚ ਨਾ ਪਾਓ। ਬਾਕੀ ਸਰਕਾਰ ਦੇ ਵੱਲੋਂ ਇੱਕ ਨਾ ਸਟਰੀਮ ਹੁੰਦੀ ਹੈ ਜਿਹੜੀ ਹਰ ਉਹਦੀਆਂ ਬਣਾਉਂਦੇ ਨਾ, ਉਹਦੀਆਂ ਬਣਾ ਕੇ ਕੀ ਹੁੰਦਾ, ਉਹ ਥੱਲੇ ਨਹੀਂ ਜਾਂਦਾ। ਉਹਦੇ ਉੱਤੇ ਵੀ ਅਸੀਂ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ, ਉਹਦੇ ਬਾਰੇ ਵੀ ਜਾਣਕਾਰੀ। ਧੰਨਵਾਦ ਜੀ।